ਹੂੰ
ਉਹ ਵਿਰੁੱਧ ਖੜੇ ਹੋ ਗਏ ਨੇ ਔਰ ਇਹ ਬਾਈਬਲ ਦੇ ਅੰਦਰ ਆਲਰੇਡੀ ਲਿਖਿਆ ਹੈ ਕਿ ਇਦਾਂ ਹੋਣਾ ਹੈ। ਇਹ ਸਾਡੇ ਲਈ ਕੋਈ ਵੱਡਾ ਇਸ਼ੂ ਨਹੀਂ ਹੈ।
ਹੂੰ ਅੱਛਾ, ਤੁਸੀਂ ਕਹਿ ਰਹੇ ਹੋ ਕਿ ਇਹ ਇਸ਼ੂ ਨਹੀਂ ਹੈਗਾ, ਬਟ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਕ੍ਰਿਸਚਨ ਧਰਮ ਵੱਧ ਫੁੱਲ ਰਿਹਾ ਹੈ, ਜਿਸ ਤਰੀਕੇ ਨਾਲ ਵੱਧ ਰਿਹਾ ਹੈ, ਅ, ਤੇ ਲੋਕ ਇਹ ਸਵਾਲ ਚੁੱਕਦੇ ਨੇ ਕਿ ਬਈ ਇਸ ਤਰੀਕੇ ਦੇ ਨਾਲ ਇੰਨਾ ਕਿਉਂ ਮਤਲਬ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ, ਇੰਨ- ਇਸ ਇੰਨਾ ਇੰਨੇ ਵੱਧ ਤਰੀਕੇ ਨਾਲ ਕਿਉਂ ਵੱਧ ਰਿਹਾ ਹੈ?
ਇਸ ਤੋਂ ਇਲਾਵਾ ਪੁੱਛੋ ਕੀ ਹੋਰ ਪੁੱਛਣਾ ਹਾਂ। ਦੇਖੋ,
ਅਤੇ ਇੱਕ ਸਵਾਲ ਮੇਰਾ ਇਹ ਸੁਣ ਲਿਓ, ਸਵਾਲ ਤੁਸੀਂ ਜ਼ਰੂਰ ਕੰਪਲੀਟ। ਲੋਕ ਕਹਿ ਰਹੇ ਨੇ, ਜੋ ਅ, ਪੰਜਾਬ ਦੇ ਲੋਕ ਨੇ, ਉਹ ਕਹਿੰਦੇ ਵੀ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਸ ਜਗ੍ਹਾ ਦੇ ਉੱਪਰ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੇ ਇਸ ਅ, ਨੂੰ ਜਿਹੜਾ ਹੈਗਾ ਖੂਨ ਦੇ ਨਾਲ ਸੀਂਚਿਆ ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਸਿੱਖ ਜਿਹੜੇ ਨੇ ਉਹ ਰਹੇ ਜਾਂ ਫਿਰ ਅ, ਜੋ ਧਰਮ ਦੇ ਲੋਕ ਰਹਿੰਦੇ ਨੇ ਉਹ ਰਹੇ, ਤੇ ਉਸ ਜਗ੍ਹਾ ਦੇ ਉੱਪਰ ਬਾਹਰਲਾ ਜਿਹੜਾ ਹੈਗਾ ਹੈ ਉਹ ਧਰਮ ਆ ਕੇ ਕਬਜ਼ਾ ਕਰੇ, ਉਸ ਜਗ੍ਹਾ ਦੇ ਉੱਪਰ ਉਹਨਾਂ ਵੱਲੋਂ ਜਿਹੜਾ ਹੈਗਾ ਹੈ ਉਹ ਧਰਮ ਪਰਿਵਰਤਨ ਕਰਾਏ ਜਾਣ, ਚਾਹੇ ਉਹ ਪੈਸੇ ਦੇ ਕੇ ਜਾਂ ਫਿਰ ਚਾਹੇ ਜੋ ਇਲਜ਼ਾਮ ਲੱਗਦੇ ਨੇ, ਉਹ ਚੀਜ਼ ਕਹਿੰਦੇ ਸਾਨੂੰ ਗਵਾਰਾ ਨਹੀਂ ਹੈਗਾ।
ਹੂੰ ਹੂੰ,
ਇਹ ਗੁਰੂਆਂ ਪੀਰਾਂ ਦੀ ਧਰਤੀ, ਇਸ ਨੂੰ ਗੁਰੂਆਂ ਪੀਰਾਂ ਵਾਲੀ ਧਰਤੀ ਰਹਿਣ ਦਿਓ, ਤੁਸੀਂ ਈਸਾਈ ਧਰਮ ਦੀ ਧਰਤੀ ਜਾਂ ਫਿਰ ਈਸਾਈ ਲੋਕਾਂ ਦੀ ਧਰਤੀ ਨਾ ਬਣਾਓ।
ਹੂੰ। ਠੀਕ ਹੈ, ਇੱਧਰ ਦੇਖੋ, CHRISTANITY ਕੋਈ ਧਰਮ ਨਹੀਂ ਹੈ।
ਹੂੰ
ਇਹ ਜਿਹੜੇ ਵਿਰੋਧ ਕਰਦੇ ਉਹਨਾਂ ਨੂੰ ਵੀ ਪਤਾ ਹੈ। CHRISTANITY ਜਿਹੜੀ ਆ ਉਹ ਇੱਕ ਮਨ ਪਰਿਵਰਤਨ ਆ।
ਹੂੰ
ਇੱਕ ਮਨੁੱਖ ਜਿਹੜਾ ਆ ਆ, ਪਾਪ ਵਿੱਚ ਆ, ਉਤੋਂ ਬਾਹਰ ਆ ਕੇ ਉਹ ਪਰਮੇਸ਼ਵਰ ਨਾਲ ਇੱਕ ਅੱਛਾ ਪਵਿੱਤਰ ਜੀਵਨ ਜੀਏ, ਇਹ ਸਾਡਾ ਪ੍ਰਚਾਰ ਹੈ ਪਹਿਲਾ ਤੋਂ।
ਹੂੰ ਹੂੰ ਹੂੰ
ਠੀਕ ਹੈ। ਦੂਸਰੀ ਚੀਜ਼, ਜਿਵੇਂ ਤੁਸੀਂ ਬੋਲਿਆ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ।
ਹੂੰ
ਦੇਖੋ, ਅਸੀਂ ਕਿਸੇ ਵੀ ਗੁਰੂ ਪੀਰ ਦੀ ਕੁਰਬਾਨੀ ਨੂੰ ਅਸੀਂ ਉਹਨੂੰ ਰਿਸਪੈਕਟ ਕਰਦੇ ਹਾਂ, ਲੇਕਿਨ ਯਾਦ ਰੱਖਣਾ ਤੁਸੀਂ, ਇਹ ਲੋਕ ਅਗਰ ਇੱਕ ਐਂਗਲ ਤੋਂ ਗੱਲ ਕਰਦੇ ਨਹੀਂ, ਤਾਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇ ਇਸ ਜਗ੍ਹਾ ਤੇ ਹੀ ਗੁਰੂਆਂ ਪੀਰਾਂ ਨੇ ਸਾਰਾ ਕੁਝ ਕੀਤਾ ਹੈ, ਠੀਕ ਹੈ, ਪੰਜਾਬ ਦੇ ਵਿੱਚ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਤੇ ਇਹ ਇਸ ਕਰਕੇ ਉਹਨਾਂ ਦੀ ਧਰਤੀ ਹੈ, ਠੀਕ ਹੈ।
ਹੂੰ ਹੂੰ
ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਫਿਰ ਤੁਸੀਂ ਦੂਜੇ ਸਟੇਟਾਂ 'ਚ ਜਾ, ਦੂਜੇ ਦੇਸ਼ਾਂ 'ਚ ਜਾ ਕੇ ਪ੍ਰਚਾਰ ਕਿਉਂ ਕਰ ਰਹੀ? ਤੁਸੀਂ ਕੈਨੇਡਾ ਵਿੱਚ ਆਪਣਾ ਪ੍ਰਚਾਰ ਕਿਉਂ ਕਰ ਰਹੀ ਹੈ?
ਹੂੰ
ਤੁਸੀਂ ਅਮਰੀਕਾ ਵਿੱਚ ਕਿਉਂ ਗੁਰਦੇ ਬਣਾ ਗੁਰਦੁਆਰੇ ਬਣਾ ਰਹੀ ਜੇ?
ਹੂੰ
ਔਰ ਇਹ ਇਕੱਲੇ ਸਿੱਖ ਨਹੀਂ, ਹਿੰਦੂ ਵੀ ਇਦਾਂ ਕਰ ਰਹੇ ਨੇ, ਮੁਸਲਮਾਨ ਵੀ ਇਦਾਂ ਕਰ ਰਹੇ ਨੇ। ਤੁਸੀਂ ਕ੍ਰਿਸਚੀਅਨ ਕੰਟਰੀਜ਼ ਦੇ ਅੰਦਰ ਜਾ ਕੇ ਇੰਨੇ ਗੁਰਦੁਆਰੇ, ਇੰਨੇ ਪ੍ਰਚਾਰ ਪ੍ਰਸਾਰ ਕੀਤਾ, ਮੈਂ ਪੁੱਛਣਾ ਚਾਹੁੰਦਾ ਉੱਥੇ ਤੁਹਾਡਾ ਫਿਰ ਕੀ ਹੈ? ਉੱਥੇ ਤੇ ਤੁਹਾਡੀ ਕੋਈ ਸ਼ਹਾਦਤ ਨਹੀਂ ਹੈ, ਕੋਈ ਤੁਹਾਡੀ ਪਲੇਸ ਨਹੀਂ ਹੈ, ਤੇ ਤੁਸੀਂ ਆਪਣੀ ਛਵੀ ਨੂੰ ਉੱਥੇ ਕਿਉਂ ਖੜਾ ਕਰ ਰਹੀ ਜੇ?
ਹੂੰ
ਜੇ ਸਾਨੂੰ ਤੁਹਾਡੇ ਤੋਂ ਕੋਈ ਪ੍ਰੋਬਲਮ ਨਹੀਂ ਹੈ, ਅਸੀਂ ਕੋਈ ਇਦਾਂ ਦਾ ਕੁਐਸਚਨ ਨਹੀਂ ਕਰਦੇ ਵੀ ਤੁਸੀਂ ਗੁਰਦੁਆਰੇ ਕਿਉਂ ਬਣਾਏ ਉੱਥੇ, ਤੁਸੀਂ ਆਪਣਾ ਪ੍ਰਚਾਰ ਪ੍ਰਸਾਰ ਕਰ ਰਹੇ।
ਹੂੰ
ਹਿੰਦੂਆਂ ਨੇ ਇੰਨੇ ਦੇਸ਼ਾਂ ਦੇ ਵਿੱਚ ਜਾ ਕੇ, ਇੰਗਲੈਂਡ 'ਚ ਦੇਖੋ ਜਾ ਕੇ ਗੁਰ- ਮੰਦਿਰ ਬਣੇ ਉਹਨਾਂ ਦੇ ਕ੍ਰਿਸ਼ਨ ਦੇ ਕਈ।
ਹੂੰ
ਮੈਂ ਮੰਦਿਰ, ਮੈਂ ਵੀ ਇੰਗਲੈਂਡ ਜਾ ਕੇ ਗਿਆ, ਮੈਂ ਮੈਂ ਦੇਖਿਆ ਵਰਿੰਦਾਵਨ 'ਚ ਜਾਓ ਕਿੰਨੇ ਗੋਰੇ ਨੇ ਜਿਨ੍ਹਾਂ ਨੇ ਅ, ਕ੍ਰਿਸ਼ਨ ਨੂੰ ਆਪਣਾ ਰੱਬ ਮੰਨਿਆ ਆ ਤੇ ਉੱਥੇ ਕੁਝ ਨਸ਼ੇ ਵਾਲੀਆਂ ਚੀਜ਼ਾਂ ਵੀ ਮੇਬੀ ਯੂਜ਼ ਕਰਦੇ ਨੇ ਗੋਰੇ।
ਹੂੰ ਹੂੰ।
ਹੂੰ।
ਕਿਉਂਕਿ ਉਹ ਇਦਾਂ ਦਾ ਚੀਜ਼ਾਂ ਹੈਗੀਆਂ ਨੇ, ਜਿੱਦਾਂ ਨਿਹੰਗ ਸਿੰਘ ਕਹਿੰਦੇ ਵੀ ਅਸੀਂ ਉਹ ਲੈਣਾ ਹੈ, ਬਾਟਾ।
ਹੂੰ। ਰਗੜਾ। ਰਗੜਾ।
ਰਗੜਾ ਪੀਣਾ ਹੈ, ਇਦਾਂ ਦੀਆਂ ਚੀਜ਼ਾਂ, ਠੀਕ ਹੈ।
ਹੂੰ।
ਸੋ ਮੇਰੇ ਕਹਿਣ ਦਾ ਮਤਲਬ, ਤੁਸੀਂ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ, ਹਿੰਦੂਆਂ ਨੂੰ ਬੜਾ ਹਾਈਲਾਈਟ ਕਰਦੇ, ਦੇਖੋ ਫਲਾਨੇ ਗੋਰਿਆਂ ਨੇ ਅੰਮ੍ਰਿਤ ਛਕ ਲਿਆ, ਸਿੱਖ ਬਣ ਗਏ ਹੈ।
ਹੂੰ।
ਮੈਂ ਸੋਚਦਾ ਵੀ ਤੁਸੀਂ ਜਾਂ ਤੇ ਫਿਰ ਇੱਥੇ ਰਹੋ। ਅਗਰ ਇਹ ਸਟੇਟ, ਇਹ ਦੇਸ਼ ਜਿਹੜਾ ਆ, ਅੱਗੇ ਆਇਆ ਤੇ ਕ੍ਰਿਸਚੀਅਨ ਕੰਟਰੀਜ਼ ਤੋਂ ਆਇਆ।
ਹੂੰ।
ਇੱਥੋਂ ਦੇ ਲੋਕ ਪੰਜਾਬ ਦੇ ਕ੍ਰਿਸਚੀਅਨ ਕੰਟਰੀਜ਼ ਜਾ ਕੇ, ਜਦੋਂ ਕਾਫੀ ਪਹਿਲਾਂ ਦੀ ਗੱਲ ਆ, ਮਤਲਬ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪਹਿਲਾਂ ਜਿਹੜੇ ਗਏ, ਉੱਥੇ ਆਪਣੇ ਬਿਜ਼ਨਸ ਖੜੇ ਕੀਤੇ, ਉੱਥੇ ਜਾ ਕੇ ਚਲੋ ਕੰਮ ਤੋਂ ਕੀਤਾ, ਮਿਹਨਤ ਕੀਤੀ, ਉਹਨਾਂ ਦੇਸ਼ਾਂ ਨੇ ਉਹਨਾਂ ਨੂੰ ਪਿਆਰ ਕੀਤਾ, ਉੱਥੋਂ ਦੇ ਲੋਕਾਂ ਨੇ ਪਿਆਰ ਕੀਤਾ।
ਹੂੰ। ਹੂੰ।
ਉੱਥੇ ਅੱਜ ਜ਼ਮੀਨਾਂ ਦੇ ਮਾਲਕ ਨੇ, ਬੜੇ ਬੜੇ ਬਿਜ਼ਨਸਾਂ ਦੇ ਮਾਲਕ ਨੇ, ਬੜੇ ਬੜੇ ਲੈਂਡਲੋਰਡ ਨੇ ਉਹਨਾਂ ਦੇਸ਼ਾਂ 'ਚੋਂ ਕਮਾਇਆ ਤੇ ਉੱਥੇ ਗੁਰਦੁਆਰੇ ਬਣਾਏ, ਸਭ ਕੁਝ ਕੀਤਾ। ਅੱਜ ਉਹ ਬਹੁਤ ਸਾਰੀ ਸਪੋਰਟ ਕਰਦੇ ਨੇ ਇੱਧਰ ਪੰਜਾਬ ਨੂੰ, ਸਿੱਖੀਜ਼ਮ ਨੂੰ।
ਹੂੰ। ਹੂੰ।
ਤੁਸੀਂ ਸਾਨੂੰ ਵੇਖਿਆ ਵਿਰੋਧ ਕਰਦੇ ਇਹਨਾਂ ਚੀਜ਼ਾਂ ਤੇ?
ਨਹੀਂ।
ਅਸੀਂ ਕਦੀ ਵੇਖਿਆ ਵੀ ਅਸੀਂ ਕਹਿੰਦੇ ਵੀ ਤੁਸੀਂ ਕਿਉਂ ਗੁਰਦੁਆਰੇ ਬਣਾਏ? ਤੇ ਫਿਰ ਇਹਨਾਂ ਲੋਕਾਂ ਨੂੰ ਇਦਾਂ ਦਾ ਕੁਐਸਚਨ ਨਹੀਂ ਕਰਨਾ ਚਾਹੀਦਾ। ਇਹ ਇਹਦੇ ਪਿੱਛੇ ਜਿਹੜੇ ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਅਹ, ਮੈਂ ਕਹਿੰਦਾ ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ।
ਹੂੰ।
ਉਹਨਾਂ ਦੇ ਅੰਦਰ ਅਹ, ਮਤਲਬ ਇੱਕ ਵੈਰ ਵਿਰੋਧ ਭਰਿਆ ਜਾ ਰਿਹਾ ਹੈ ਇੱਕ ਧਰਮ ਦੇ ਪ੍ਰਤੀ, ਜਦ ਕਿ ਇਦਾਂ ਹੋਣਾ ਨਹੀਂ ਚਾਹੀਦਾ।
ਹੂੰ।
ਸਾਡੇ ਦੇਸ਼ ਦਾ ਵੀ ਸੰਵਿਧਾਨ, ਕਨਸਟੀਟਿਊਸ਼ਨ ਸਾਨੂੰ ਇਜਾਜ਼ਤ ਦਿੰਦਾ ਆ ਕਿ ਕੋਈ ਵੀ ਧਰਮ ਆਪਣਾ ਪ੍ਰਚਾਰ ਜਿੱਥੇ ਮਰਜ਼ੀ ਕਰ ਸਕਦਾ ਹੈ।
ਹੂੰ।
ਇਹ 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 ਫਰੀਡਮ ਹੈ ਸਾਰੇ ਧਰਮਾਂ ਨੂੰ।
ਹੂੰ।
ਫਰੀਡਮ ਹੈ ਜਾਂ ਨਹੀਂ ਹੈ?
ਹੂੰ ਹੂੰ।
ਤਾਂ ਮੇਰੇ ਸਵਾਲ ਦਾ ਜਵਾਬ ਇਹੀ ਹੈ ਕਿ ਜਿਹੜੇ ਵੀ ਲੋਕ ਇਦਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਜਾਂ ਫਿਰ ਕੀ ਕਰਨਾ ਚਾਹੀਦਾ, ਸਭ ਕੁਝ ਸਮੇਟ ਕੇ ਇੱਥੇ ਵਾਪਸ ਆ ਜਾਣਾ ਚਾਹੀਦਾ ਤੇ ਪੰਜਾਬ 'ਚ ਹੀ ਕਰੋ ਫਿਰ ਜੋ ਕਰੋ।
ਹੂੰ।
ਤੇ ਜੇ ਤੁਸੀਂ ਸਾਰੀ ਜਗ੍ਹਾ ਤੁਹਾਨੂੰ ਖੁਸ਼ੀ ਮਿਲਦੀ ਹੈ ਪ੍ਰਚਾਰ ਕਰਨ ਦਾ, ਤੇ ਇੱਥੇ ਵੀ ਪ੍ਰਭੂ ਦਾ ਵਚਨ ਹੈ, ਅਸੀਂ ਪ੍ਰਚਾਰ ਕਰਾਂਗੇ, ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਜੋ ਲਿਖਿਆ ਗਿਆ ਆ, ਉਹ ਮਨੁੱਖ ਲਈ ਅਨੰਤ ਜੀਵਨ ਹੈ, ਪਾਪ ਤੋਂ ਛੁੱਟਣਾ ਹੈ।
ਹੂੰ। ਹੂੰ। ਹੂੰ।
ਕਿਉਂਕਿ ਪ੍ਰੋਬਲਮ ਹੈਗੀ ਮਨੁੱਖ ਦੀ ਸਭ ਤੋਂ ਵੱਡੀ ਉਹਦੇ ਅੰਦਰ ਪਾਪ।
ਹੂੰ।
ਅੱਜ ਜਿੰਨਾ ਮਰਜ਼ੀ ਵਿਰੋਧ ਕਰੀ ਜਾਓ, ਕਿਉਂਕਿ ਸਾਡੇ ਕੋਲ ਤਾਂ ਗਿਆਨ ਹੈ, ਅਸੀਂ ਤੇ ਜਾਣਦੇ ਇਹਨਾਂ ਦਾ ਵਿਰੋਧ ਕੀ ਚੀਜ਼ ਹੈ।
ਹੂੰ। ਹੂੰ।
ਠੀਕ ਹੈ ਨਾ? ਇਹ ਵਿਰੋਧ ਜਿਹੜਾ ਆ, ਉਹ ਇੱਕ ਉਹਨਾਂ ਦਾ ਆਪਣਾ ਮਨ ਨਹੀਂ ਆ, ਉਹ ਪਾਪ ਆ, ਪਾਪ ਇੱਕ ਇੱਕ ਪਰਮੇਸ਼ਵਰ ਦੇ ਵਿਰੋਧ। ਇਹ ਨਾਲੇ ਵਿਰੋਧ ਕੋਈ ਇੱਕ ਪਹਿਲਾ ਪਹਿਲਾ ਹੀ ਕੋਈ ਵਿਰੋਧ ਨਹੀਂ ਹੈ। ਬਾਈਬਲ ਦੇ ਅੰਦਰ ਬਹੁਤ ਜ਼ਿਆਦਾ ਵਿਰੋਧ ਤੁਸੀਂ ਪੜੋਗੇ, ਬਹੁਤ ਕੁਝ ਹੋਇਆ।
ਮਤਲਬ ਪਹਿਲਾਂ ਵੀ ਵਿਰੋਧ ਹੋਏ। ਅੱਛਾ, ਤੁਸੀਂ ਸੁਖਪਾਲ ਰਾਣਾ ਹੋ।
ਹੂੰ ਹੂੰ।